السلام علیکم۔ امید کرنی آں تسیں سارے خیریت نال ہووو گے۔ سیانے کہندے آ، اک ہتھ کر تے دوجے ہتھ پر۔ جیہڑا پاپ کیتا ہوندا نا، اوہ کدی وی پچھا نہیں چھڈدا۔ اوہنوں جنا مرضی لکاؤن دی کوشش کریے، اوہ کدی وی نہیں لکدا۔ اسے طرح ہی پنجاب پولیس دے چار انسپکٹر جنہاں نے جنرل باٹھ نوں وی، کرنل باٹھ نوں وی اوہناں نے کٹیا تے فیر جیہڑا اوہناں نے فیک جسپریت دا کاؤنٹر کیتا سیگا، اوہ وی جیہڑا وا سامنے آ گیا، جس نوں اوہناں نے اک جیہڑا وا واقعہ بناؤن دی کوشش کیتی کہ ایہناں نے ساڈے اتے حملہ بولیا تے اسیں جوابی فائرنگ کیتی، جس وجہ توں جسپریت جیہڑا ماریا گیا۔ لیکن اصل کہانی جیہڑی ہے، اصل جیہڑی وجوہات ہے، ہن اوہ سامنے آ گئیاں۔ CBI دے کول جانچ پڑتال جان والی ہے۔ سارا معاملہ کی ہے، اس دے بارے اج دی ویڈیو دے وچ جاناں گے۔ سو چل کے ویڈیو ویکھنے آں، فیر کرنے آں اس تے وچار۔
ویڈیو بڑے دھیان دے نال سنن والی آ۔ سیانے کہندے ہوندے آ کہ اک ہتھ کر لا تے دوجے ہتھ پر لا۔ جے بندہ اک ہتھ پاپ کروگا تاں قدرت دی مار آ، پرماتما اگے دیکھدا تے اوہنوں جانی کہ دوسرے پاسے بھرنا پیندا گا۔ ایہہ سیانیاں دیاں کہاوتاں نیں۔ اک ہور کہاوت آ، کہندے جو بندہ کئی واری ڈردا گا، ڈردا ماریا رستے بدلدا۔ جس طرح آپاں اک کہانی سندے آں کہ موسیٰ ڈردا بھجیا موت توں، موت اگے کھڑی۔ جس دن موت آؤنی آ، جس دن تسیں پاپ کردے ہو، اوہناں پاپاں توں بچن دے لئی تسیں ہر حیلہ ورتدے ہو، سرکاراں نوں ورتدے ہو، پیسے نوں ورتدے ہو، بڑے بڑا کچھ کردے ہو، پر اوہ گناہ، اوہ پاپ تہاڈے جیہڑے کیتے ہونے آ، اوہ اک دن اگے آ جانے آ۔ گل کردے آں ہن کرنل معاملے دے وچ آ، جنہاں چار انسپکٹراں نے کرنل پشپندر ਸਿੰਘ ਬਾਠ تے اوہدے انگد ਬਾਠ منڈے دی جیہڑی بری طرح کٹ مار کیتی سی۔ کٹ مار توں بعد کٹ مار کری جاندے سی تے پولیس والے اٹھ ہور اوہناں دے نال باڈی گارڈ ملازم آ، کہندے اسیں انکاؤنٹر ਕਰਕੇ آئے آں کہ سانوں تسیں پنجاب دی پولیس آ، کہندے توں سانوں جاندا نہیں، کہندے بچدا توں وی نہیں۔ اوہدا کارڈ دکھایا، کارڈ کھوہ لیا، موبائل کھوہ لیا۔ سب توں وڈی چیز تاں کہ دہائیاں دیندی کرنل دی پتنی جسوندر کور ਬਾਠ کتھوں تک گئی، کتھوں تک دھرنے لگے، مظاہرے لگے۔ اک سٹ بندی ہے۔ فیر پنجاب ਸਰਕਾਰ نے وی جیہڑا سدیا بھگونت مان نے، تاں اوتھوں وی اوہنوں نراشا پلے پئی، کیونکہ جدوں سرکار ہی پولیس دی پٹھ تے کھڑی سی۔
ਤੇ ਫਿਰ ਜਿਹੜਾ ਇਹ ਕੇਸ ਆ ਜਿਹੜਾ ਹਾਈ ਕੋਰਟ ਦੇ ਵਿੱਚ ਗਿਆ, ਮਾਨਯੋਗ ਹਾਈ ਕੋਰਟ ਵੱਲੋਂ ਇੱਕ ਹਰਿਆਣੇ ਦੀ ਪੁਲਿਸ ਦੀ ਸਿੱਟ ਬਣਾਈ ਜਾਂਦੀ ਹੈ ਅਫਸਰਾਂ ਦੀ, ਤੇ ਜਿਹੜੀ ਉਹ ਦੇਖ ਰੇਖ ਅਜੇ ਕਰ ਰਹੀ ਆ। 17 ਮਾਰਚ ਨੂੰ ਜਿਹੜਾ ਜਸਪ੍ਰੀਤ ਸਿੰਘ ਮੁੰਡਾ ਤੇ ਨਾਲ ਦੋ ਉਹਦੇ ਹੋਰ ਦੱਸੇ ਜਾ ਰਹੇ ਨੇ, ਦੱਸਿਆ ਇਹ ਜਾ ਰਿਹਾ ਸੀ ਕਿ ਉਹਨਾਂ ਵੱਲੋਂ ਜਿਹੜਾ ਕਿ ਇੱਕ ਬੱਚਾ ਅਗਵਾ ਕਰ ਲਿਆ। ਬੱਚਾ ਅਗਵਾ ਕੀਤਾ ਤੇ ਪੁਲਿਸ ਨੇ ਕਹਿੰਦੇ ਪਿੱਛਾ ਕਰਦੀ ਕਰਦੀ ਪੁਲਿਸ ਤੇ ਉਹਨਾਂ ਤੱਕ ਪਹੁੰਚ ਗਈ। ਪੁਲਿਸ ਨੇ ਕਹਾਣੀ ਕੀ ਬਣਾਈ ਆ? ਕਹਿੰਦੇ ਜੀ ਉਹਨਾਂ ਦੀ ਗੱਡੀ ਆ 3500 ਤੇ ਉਹਨਾਂ ਨੇ ਫੋਰਚੂਨਰ ਲੈਤੀ ਸੀ, ਉਹਨੂੰ 3500 ਰੁਪਇਆ ਦਿੰਦੇ ਸੀ ਤੇ ਜਸਪ੍ਰੀਤ ਸਿੰਘ ਨੇ ਮੁੰਡਾ ਉਹਨਾਂ ਦੇ ਘਰੋਂ ਚੱਕਿਆ, ਘਰੋਂ ਚੱਕ ਕੇ ਭੱਜਿਆ ਤੇ ਉਹਦਾ ਪਰਿਵਾਰ ਵੀ ਕਹਿੰਦਾ ਕਿ ਅਸੀਂ ਪਿੱਛਾ ਕੀਤਾ। ਫਿਰ ਕਹਿੰਦੇ ਗੱਡੀ ਉਹਨਾਂ ਦੀ ਚਿੱਕੜ ਦੇ ਵਿੱਚ, ਯਾਨੀ ਕਿ ਕਣਕ ਦੇ ਵਿੱਚ ਖੁੱਭ ਗਈ, ਤਾਂ ਉੱਥੇ ਕਹਿੰਦੇ ਸਾਡੇ ਨਾਲ ਮੁਕਾਬਲਾ ਹੋ ਗਿਆ, ਜਿਹਦੇ ਵਿੱਚ ਜਸਪ੍ਰੀਤ ਮਾਰਿਆ ਗਿਆ ਤੇ ਦੂਜੇ ਦੋ ਬਚ ਗਏ ਤੇ ਬੱਚਾ ਵੀ ਬਚ ਗਿਆ। ਤੇ ਪਹਿਲਾਂ ਮੈਂ ਤੁਹਾਨੂੰ ਇਸ ਦੀ ਵੀਡੀਓ ਸੁਣਾ ਦੇਵਾਂ, ਫਿਰ ਅੱਗੇ ਗੱਲਬਾਤ ਕਰਦੇ ਆਂ, ਫਿਰ ਦੱਸਦੇ ਆਂ ਤੁਹਾਨੂੰ ਵੱਡੇ ਖੁਲਾਸੇ ਕਿ ਅਸਲ ਕਹਾਣੀ ਕੀ ਆ, ਪੁਲਿਸ ਨੇ ਸਟੋਰੀ ਕੀ ਬਣਾਈ ਆ ਤੇ ਹੁਣ ਜਿਹੜਾ ਇਹਦਾ ਕੇਸ ਆ ਉਹ CBI ਇਨਕੁਆਇਰੀ ਕਰਨ ਜਾ ਰਹੀ ਆ। ਇਹ ਤੇ ਆਪਾਂ ਚਾਨਣਾ ਪਾਵਾਂਗੇ। ਪਹਿਲਾਂ ਤੁਹਾਨੂੰ ਜਸਪ੍ਰੀਤ ਸਿੰਘ ਦੇ ਮਾਪਿਆਂ ਵੱਲੋਂ ਵਕੀਲ ਕੀਤਾ ਹੋਇਆ ਨਵਕਰਨ ਸਿੰਘ, ਐਡਵੋਕੇਟ ਹਾਈ ਕੋਰਟ ਦਾ ਵਕੀਲ ਆ। ਬਹੁਤ ਕੇਸ ਉਹਨਾਂ ਨੇ ਇਹੋ ਜਿਹੇ ਲੜੇ ਨੇ ਜਿਹੜੇ 90-92 ਦੇ ਦਹਾਕੇ ਦੇ ਵਿੱਚ ਚੁੱਕ ਚੁੱਕ ਮੁੰਡੇ ਮਾਰੇ ਸੀ, ਬਹੁਤਿਆਂ ਨੂੰ ਸਜ਼ਾਵਾਂ ਕੀਤੀਆਂ ਨੇ। ਤੇ ਅੱਜ ਕਈ ਕਹਿੰਦੇ ਆ ਕਿ CBI ਵੀ ਉਹਨਾਂ ਦੀ ਆ। ਮੈਂ ਦੱਸਦਾ ਵੀ CBI ਕਿਹਨਾਂ ਦੀ ਆ। ਇਹਦੇ ਤਹਿਤ ਆਪਾਂ ਗੱਲਬਾਤ ਕਰਦੇ ਆ। ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾ ਦਾਂ, ਫਿਰ ਅੱਗੇ ਆਪਾਂ ਗੱਲਬਾਤ ਕਰਦੇ ਆਂ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਧਿਆਨ ਦੇ ਨਾਲ ਸੁਣਨਾ ਸਾਰੀ ਵੀਡੀਓ ਨੂੰ।
ਇਸ ਤਰ੍ਹਾਂ ਜੀ ਕਿ ਪਹਿਲੇ ਤਾਂ ਜਦੋਂ ਪੁਲਿਸ ਨੇ ਆ ਕੇ ਕਿਹਾ ਵੀ ਤੁਹਾਡਾ ਮੁੰਡਾ ਜਿਹੜਾ ਹੈਗਾ ਉਹ ਐਨਕਾਊਂਟਰ 'ਚ ਮਾਰ ਦਿੱਤਾ ਗਿਆ ਜਾਂ ਮਰ ਗਿਆ, ਤੇ ਉਹ ਵੀ ਜਿਹੜੇ ਇੱਕਦਮ ਜਿਹੜਾ ਹੈਗਾ ਆਪਣੀ ਹੋਸ਼ ਗਵਾ ਬੈਠੇ। ਫਿਰ ਜਦੋਂ ਅਲਟੀਮੇਟਲੀ ਉਹਨਾਂ ਨੂੰ ਬਾਅਦ ਵਿੱਚ ਪੋਸਟਮਾਰਟਮ ਰਿਪੋਰਟ ਮਿਲੀ ਤੇ ਉਹ ਪੋਸਟਮਾਰਟਮ ਰਿਪੋਰਟ ਉਹਨਾਂ ਨੇ ਲੋਕਾਂ ਨਾਲ ਸ਼ੇਅਰ ਕੀਤੀ ਤੇ ਮੈਨੂੰ ਵੀ ਆ ਕੇ ਪੜ੍ਹਾਈ। ਉਹਦੇ ਵਿੱਚੋਂ ਜਿਹੜੇ ਸੱਤ ਉਹਦੇ ਤੇ ਗੋਲੀਆਂ ਵੱਜੀਆਂ ਨੇ, ਉਹਨਾਂ ਚੋਂ ਤਿੰਨ ਗੋਲੀਆਂ ਇਸ ਤਰ੍ਹਾਂ ਹੈ ਜਿਵੇਂ ਆਪਾਂ ਇੰਨੀ ਦੂਰੀ ਤੇ ਬੈਠੇ ਹੁੰਦੇ ਹਾਂ। ਕਿਉਂਕਿ ਹੁੰਦਾ ਕੀ ਹੈ ਕਿ ਜਦੋਂ ਅਸੀਂ ਕਲੋਜ਼ ਰੇਂਜ ਤੋਂ ਕਿਸੇ ਨੂੰ ਗੋਲੀ ਮਾਰਦੇ ਹਾਂ, ਤਾਂ ਜਿਹੜੀ ਸੱਟ ਹੈ ਉਹਦੇ ਗੋਲ ਸੱਟ ਦੇ ਉੱਤੇ ਕਾਲੇ ਰੰਗ ਦਾ ਇੱਕ ਦਾਗ ਪੈ ਜਾਂਦਾ, ਜਿਹੜਾ ਉਹਦਾ ਕੰਬਸ਼ਨ ਨਿਕਲਦਾ ਹੈ, ਹੈ ਨਾ, ਉਹ ਕੰਬਸ਼ਨ ਉੱਥੇ ਜੰਮ ਜਾਂਦਾ। ਤੇ ਜੇ ਆਪਾਂ ਦੂਰੋਂ ਸ਼ੂਟ ਕਰੀਏ ਤੇ ਕੰਬਸ਼ਨ ਹਵਾ 'ਚ ਹੀ ਰਹਿੰਦਾ। ਹੁਣ ਤਿੰਨ ਗੋਲੀਆਂ ਤੇ ਐਸੀਆਂ, ਇੱਕ ਮੱਥੇ ਤੇ, ਇੱਕ ਛਾਤੀ ਤੇ ਤੇ ਇੱਕ ਢਿੱਡ ਤੇ। ਇਹਦਾ ਮਤਲਬ ਕਲੋਜ਼ ਰੇਂਜ ਤੋਂ ਉਹਨੂੰ ਬੰਦੇ ਨੂੰ ਸ਼ੂਟ ਕਰਕੇ ਤੇ ਬਾਕੀ ਚਾਰ ਹੋਰ ਗੋਲੀਆਂ ਮਾਰੀਆਂ ਹੋਈਆਂ। ਤੇ ਜੇ ਐਨਕਾਊਂਟਰ ਹੋਵੇ, ਜਿਹੜਾ ਕਿ ਉਹਨਾਂ ਦਾ ਪੁਲਿਸ ਦੀ ਥਿਊਰੀ ਕੀ ਹੈ ਕਿ ਇਹ اک ਫੋਰਚੂਨਰ ਗੱਡੀ ਵਿੱਚ ਭੱਜਿਆ ਜਾ ਰਿਹਾ ਸੀਗਾ ਤੇ ਇਹਦੀ ਚਿੱਕੜ ਦੇ ਵਿੱਚ ਇਹਦੀ ਗੱਡੀ ਫਸ ਗਈ, ਕਣਕ ਦੇ ਵਿੱਚ ਪਾਣੀ ਦਿੱਤਾ ਹੋਇਆ ਸੀ। ਤੇ ਅਸੀਂ ਇਹਨੂੰ ਸਰੈਂਡਰ ਕਰਨ ਲਈ ਕਿਹਾ, ਬਾਹਰ ਨਿਕਲਿਆ ਤੇ ਇਹਨੇ ਜਿਹੜਾ ਸਾਡੇ ਤੇ ਫਾਇਰਿੰਗ ਕਰਨੀ ਸ਼ੁਰੂ ਕਰਤੀ। ਠੀਕ ਹੈ ਜੀ। ਨਹੀਂ, ਉਹਦੇ ਚੋਂ, ਗੱਡੀ ਚੋਂ ਨਿਕਲ ਕੇ ਭੱਜ ਗਿਆ ਤੇ ਫਿਰ ਅਸੀਂ ਇਹਨੂੰ ਕਿਹਾ ਵੀ ਤੂੰ ਆਪਣਾ ਸਰੈਂਡਰ ਕਰ ਦੇ, ਇਹਨੇ ਸਰੈਂਡਰ ਨਹੀਂ ਕੀਤਾ, ਇਹਨੇ ਫਾਇਰਿੰਗ ਕਰਨੀ ਸ਼ੁਰੂ ਕਰਤੀ ਤੇ ਕ੍ਰਾਸ ਫਾਇਰ ਦੇ ਵਿੱਚ ਜਿਹੜਾ ਹੈਗਾ, ਇਹਨੂੰ ਗੋਲੀਆਂ ਲੱਗੀਆਂ ਤੇ ਸਾਡੇ ਵੀ ਬੰਦਿਆਂ ਨੂੰ ਦੋ ਨੂੰ ਗੋਲੀਆਂ ਵੱਜੀਆਂ। FIR ਇਹੀ ਕਹਿੰਦੀ ਹੈ, ਇਹ ਨਹੀਂ ਕਹਿੰਦੀ ਵੀ ਮਰ ਗਿਆ ਉੱਥੇ, ਕਿਉਂਕਿ ਉਸ ਤੋਂ ਹਸਪਤਾਲ ਲੈ ਗਏ। ਸੋ ਐਨੀਵੇ, ਹੁਣ ਇਹ ਜਿਹੜਾ ਫੋਰੈਂਸਿਕ ਸਾਇੰਸ ਦੀ ਜਿਹੜੀ ਐਵੀਡੈਂਸ ਹੈ, ਜਿਹੜੇ ਲੋਕ ਇਹਨਾਂ ਕੇਸਾਂ ਨੂੰ ਡੀਲ ਕਰਦੇ ਨੇ, ਕਿਉਂਕਿ ਮੈਂ ਸੈਂਕੜੇ ਕੇਸ ਕੀਤੇ ਨੇ ਮਿਲੀਟੈਂਸੀ ਦੌਰਾਨ, ਹੈ ਨਾ, 84 ਤੋਂ ਲੈ ਕੇ 94 ਤੱਕ, ਜਿਹੜੇ ਫਾਲਸ ਐਨਕਾਊਂਟਰ ਦੇ ਕੇਸਿਸ ਸੀ, ਜਿਸ ਪੁਲਿਸ ਵਾਲਿਆਂ ਨੂੰ ਸਜ਼ਾ ਵੀ ਹੋਈਆਂ। ਤੇ ਉਹਨਾਂ ਕੇਸਿਸ ਵਿੱਚ ਵੀ ਕੁਝ ਚ ਕਾਫੀ ਇਹ ਗੱਲ ਸੀਗੀ ਵੀ ਕਲੋਜ਼ ਰੇਂਜ ਤੋਂ ਫਾਇਰ ਕੀਤਾ ਗਿਆ। ਸੋ ਇੱਥੇ ਉਹ ਪੁਲਿਸ ਵਾਲੇ ਗਲਤੀ ਕਰ ਗਏ। ਹਾਂਜੀ, ਤੇ ਉਸ ਗਲਤੀ ਕਰਕੇ ਅਸੀਂ ਇਹ ਕਹਿ ਰਹੇ ਹਾਂ ਵੀ ਐਨਕਾਊਂਟਰ ਸ਼ੱਕੀ ਹੈ। ਅੱਛਾ, ਦੂਜਾ ਉੱਥੇ ਪਿੰਡ ਦੇ ਲੋਕਾਂ ਨੇ ਵੀ ਇਹ ਦੇਖਿਆ ਕਿ ਇਹ ਫੋਰਚੂਨਰ ਗੱਡੀ ਚੋਂ ਨਿਕਲਿਆ, ਇਹਨੇ ਹੱਥ ਖੜੇ ਕੀਤੇ ਨੇ ਤੇ ਭੱਜਿਆ ਤੇ ਇਹਨੇ ਸਰੈਂਡਰ ਕਰਤਾ ਸੀ। ਉਹਨੂੰ ਫੜ ਕੇ ਲੈ ਕੇ ਗਏ ਨੇ, ਇੱਕ 4-5 ਕਿੱਲੇ ਦੂਰ ਸਮਾਧ ਸੀਗੀ, ਜਿੱਥੇ ਸਾਨੂੰ ਗੋਲੀਆਂ ਦੀ ਆਵਾਜ਼ ਆਈ। ਤੇ 6:30 ਵਜੇ ਗੋਲੀਆਂ ਦੀ ਆਵਾਜ਼ ਆਈ ਤੇ 6:15 ਵਜੇ ਕਹਿੰਦੇ ਨੇ ਵੀ ਐਂਬੂਲੈਂਸ ਆ ਗਈ ਸੀ। ਸੋ ਸਭ ਕੁਝ ਹੀ ਸਟੇਜ ਮੈਨੇਜ ਸੀਗਾ।
ਤੁਸੀਂ ਜਿਹੜੀ ਹੁਣ ਵੀਡੀਓ ਸੁਣ ਕੇ ਹਟੇ ਹੋ, ਇਹ ਵਕੀਲ ਸਨ ਨਵਕਰਨ ਸਿੰਘ, ਹਾਈ ਕੋਰਟ ਦੇ ਵਕੀਲ ਨੇ, ਤੇ ਉਹਨਾਂ ਨੇ ਜਿਹੜਾ ਕਿ ਇੱਕ ਨੋਟਿਸ ਜੱਜ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਜਿਹੜੀ ਇਹਦੀ ਇਨਕੁਆਇਰੀ ਕੀਤੀ ਜਾਵੇ, ਉਹ CBI ਨੂੰ ਇਨਕੁਆਇਰੀ ਮਾਰਕ ਕੀਤੀ ਜਾਵੇ, ਤਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇਗਾ। ਤੇ ਹੁਣ ਵੱਡੀ ਅਪਡੇਟ ਇਹ ਆ ਕਿ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਤੇ CBI ਨੂੰ ਨੋਟਿਸ ਜਾਰੀ ਕਰ ਦਿੱਤਾ ਕਿ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾਵੇ। ਹੁਣ ਇਹਦੀ ਜਾਂਚ ਹੈ ਜਿਹੜੀ ਉਹ CBI ਕਰੂਗੀ। ਤੇ ਪਹਿਲਾਂ ਉਹੀ ਪੁਲਿਸ ਮੁਲਾਜ਼ਮ ਬਚਦੇ ਸੀ, ਪੰਜਾਬ ਸਰਕਾਰ ਵੀ ਬਚਦੀ ਸੀ ਕਿ CBI ਦੀ ਇਨਕੁਆਇਰੀ ਨਾ ਹੋਵੇ ਜੀ ਕਰਨਲ ਕੁੱਟ ਮਾਮਲੇ ਦੇ ਵਿੱਚ। ਉੱਥੋਂ ਤਾਂ ਤੁਸੀਂ ਬਚ ਗਏ। ਚਲੋ, ਹਜੇ ਵੀ ਸਿੱਟ ਨੇ ਅਜੇ ਅੱਗੇ ਜਾ ਕੇ ਰਿਪੋਰਟ ਦੇਣੀ ਆ ਹਾਈ ਕੋਰਟ ਨੂੰ, ਉਹ ਚੱਲ ਰਹੀ ਆ। ਪਰ CBI ਦੀ ਇਨਕੁਆਇਰੀ ਤੋਂ ਬਚਦੇ ਬਚਦੇ ਅੱਜ ਆਹ CBI ਦੀ ਇਨਕੁਆਇਰੀ ਦੁਬਾਰੇ ਹੁਣ ਖੁੱਲ੍ਹਣ ਵਾਲੀ ਆ। ਜਿਸ ਤਰ੍ਹਾਂ ਵਕੀਲ ਸਾਹਿਬ ਨੇ ਕਿਹਾ ਕਿ ਉੱਥੋਂ ਦੇ ਬੰਦੇ ਦੱਸਦੇ ਆ ਕਿ ਉਹਨੇ ਹੱਥ ਖੜ੍ਹੇ ਕਰ ਦਿੱਤੇ ਸੀ, ਸਰੈਂਡਰ ਕਰ ਦਿੱਤਾ ਸੀ ਮੁੰਡੇ ਨੇ। ਉੱਥੋਂ ਫੜ ਕੇ ਜ਼ਾਲਮ ਪੁਲਿਸ ਵਾਲਿਆਂ ਨੇ ਕੋਈ ਸਮਾਧ ਆ, ਉੱਥੇ ਜਾ ਕੇ ਉਹਦਾ ਫੇਕ ਐਨਕਾਊਂਟਰ ਬਣਾਇਆ, ਝੂਠਾ ਪੁਲਿਸ ਮੁਕਾਬਲਾ ਬਣਾਇਆ। ਦੇਖੋ ਕਿੱਥੋਂ ਫੜ ਕੇ ਲੈ ਕੇ ਗਏ ਆ, ਉੱਥੇ ਜਾ ਕੇ ਮਾਰਿਆ। ਮੈਂ ਪਹਿਲਾ ਦਿਨ ਹੀ ਕਹਿ ਦਿੱਤਾ ਸੀ ਇਹ ਗੱਲ ਆ ਕਿ ਅਸੀਂ ਜਾਣਦੇ ਹਾਂ ਭਲੀ ਭਾਂਤ ਕਿ ਇਹਨਾਂ ਦੇ 90-92 ਦਹਾਕੇ ਵਾਲਾ ਖੂਨ ਆ ਜਿਹੜਾ ਮੂੰਹ ਨੂੰ ਲੱਗਿਆ, ਇਹਨਾਂ ਨੇ ਨੌਜਵਾਨ ਨੂੰ ਮਾਰਿਆ ਗਾ।
ਚੱਕ ਕੇ ਮਾਰਿਆ ਗਾ। ਹੋਰ ਮੀਡੀਆ ਨੇ ਵੀ ਕਿਹਾ ਗਾ ਕਿ ਭਾਈ ਏਅਰਪੋਰਟ ਤੋਂ ਚੱਕ ਕੇ ਮਾਰਿਆ ਗਾ। ਹਾਲੇ ਇਹਦੇ ਵਿੱਚ ਸੱਚਾਈ ਜਦੋਂ CBI inquiry ਕਰੂਗੀ ਤਾਂ ਫਿਰ ਉਹ ਪੱਤਾ ਪੱਤਾ ਸਾਣ ਲੂਗੀ, ਫਿਰ ਪਤਾ ਲੱਗ ਜੂ ਭਾਈ ਕਿੱਥੋਂ ਚੱਕਿਆ, ਕਿੱਥੋਂ ਮਾਰਿਆ, ਕੀ ਕੁਝ ਹੋਇਆ, ਫਿਰ ਸਾਰਾ ਕੁਝ ਪਤਾ ਲੱਗੂਗਾ। ਕਿੱਥੇ ਚਾਰ ਇੰਸਪੈਕਟਰ, ਇਹ ਪਤਾ ਨਹੀਂ ਹੋਰ ਕਿਹੜੇ ਕਿਹੜੇ ਵੱਡੇ ਬੁੱਚੜ ਅਫਸਰ ਜਿਹੜੇ ਕਿ ਟੰਗੇ ਜਾਣਗੇ। ਮੈਂ ਪਹਿਲਾਂ ਵੀ ਕਹਿਣਾ ਹੁੰਨਾ, ਪਾਪ ਕਮਾਵਦਿਆਂ ਤੇਰਾ ਕੋਈ ਨਾ ਬੇਲੀ ਰਾਮ ਆ। ਜਦੋਂ ਤੂੰ ਬੰਦਿਆ ਪਾਪ ਕਰਦਾਗਾ, ਤੇਰਾ ਉੱਥੇ ਰਾਮ ਨਹੀਂ ਸਹਾਈ ਹੁੰਦਾ ਤੈਨੂੰ। ਤੈਨੂੰ ਲੱਗਦਾ ਕਿ ਸਾਨੂੰ ਕੋਈ ਦੇਖ ਨਹੀਂ ਰਿਹਾ, ਪਰ ਪਰਮਾਤਮਾ ਰੱਬ ਅੱਗੇ ਦੇਖ ਰਿਹਾ ਕਿ ਤੂੰ ਬੰਦਿਆ ਜ਼ੁਲਮ ਕਰ ਰਿਹਾਗਾ, ਪਾਪ ਕਰ ਰਿਹਾਗਾ। ਇਹ ਪਾਪਾਂ ਦੀ ਸਜ਼ਾ ਤੈਨੂੰ ਦੇਣੀ ਪਊਗੀ, ਭੋਗਣੀ ਪਊਗੀ। ਅੱਜ ਉਹਨਾਂ ਤੋਂ ਬਚਦੇ ਬਚਦੇ, ਕਰਨਲ ਪਰਿਵਾਰ ਤੋਂ ਬਚਦੇ ਬਚਦੇ ਅੱਜ ਉਹ ਜਸਪ੍ਰੀਤ ਸਿੰਘ, ਜਿਹੜਾ ਕਿ 22 ਸਾਲ ਦਾ ਨੌਜਵਾਨ ਸੀ, ਜਿਹੜਾ ਕਿ ਤੁਸੀਂ ਚੱਕ ਕੇ ਮਾਰ ਦਿੱਤਾ, ਉਹਨੂੰ ਖਪਾ ਦਿੱਤਾ। ਤੇ ਜਦੋਂ CBI ਦੀ ਇਨਕੁਆਇਰੀ ਖੁੱਲੂਗੀ, ਜਾਂਚ ਕੀਤੀ ਜਾਊਗੀ, ਫਿਰ ਦੇਖਦੇ ਹਾਂ ਕਿ ਕਿਹੜੇ ਕਿਹੜੇ ਪੁਲਿਸ ਅਫਸਰ ਇਹਦੇ ਵਿੱਚ ਫਸਦੇ ਆ। ਅੱਜ ਜੇਕਰ ਜਾਂਚ ਕੀਤੀ ਜਾਵੇ ਪੰਜਾਬ ਦੇ ਵਿੱਚ, ਬਹੁਤ ਵੱਡੀ ਗਿਣਤੀ ਦੇ ਵਿੱਚ ਅੱਧੀ ਪੁਲਿਸ ਫਸਦੀ ਆ। ਜਾਣੀ ਕਿ ਤਿੰਨ ਮੁੰਡੇ ਜਿਹੜੇ ਯੂਪੀ ਦੇ ਵਿੱਚ ਮਾਰੇ ਇਹਨਾਂ ਨੇ ਜਾ ਕੇ, ਪੰਜਾਬ ਦੇ ਪੁਲਿਸ ਅਧਿਕਾਰੀਆਂ ਨੇ ਤੇ ਯੂਪੀ ਦੇ ਪੁਲਿਸ ਅਧਿਕਾਰੀਆਂ ਨੇ ਤਿੰਨ ਮੁੰਡੇ ਮਾਰੇ ਆ ਕਿ ਫਲਾਨਿਆਂ ਦੀ ਬੰਬ ਧਰ ਦਿੱਤਾ, ਫਲਾਨਾ ਕਰ ਦਿੱਤਾ। ਪਰਿਵਾਰਕ ਮੈਂਬਰ ਕਹਿ ਰਹੇ ਆ, ਸਾਡਾ ਮੁੰਡਾ ਉਸ ਦਿਨ ਘਰੇ ਸੀ, ਸਾਡਾ ਮੁੰਡਾ ਉਸ ਦਿਨ ਦਿਹਾੜੀ ਗਿਆ ਸੀ, ਤੇ ਇਹਨਾਂ ਨੇ ਚੱਕ ਕੇ ਜਿਹੜਾ ਕਿ ਫੇਕ ਐਨਕਾਊਂਟਰ ਉਹਨਾਂ ਦਾ ਕੀਤਾ। ਜਾਣੀ ਕਿ ਮੇਰਾ ਕਹਿਣ ਦਾ ਭਾਵ ਕਿ ਜੇਕਰ ਇਹ ਇਨਕੁਆਰੀਆਂ CBI ਨੂੰ ਦਿੱਤੀਆਂ ਜਾਣ ਤਾਂ ਵੱਡੀ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦਰਿੰਦੇ ਫਸਦੇ ਨਜ਼ਰ ਆਉਣਗੇ। ਹੁਣ ਕਈ ਕਹਿੰਦੇ ਆ ਜੀ CBI ਵੀ ਇਹਨਾਂ ਦੀ ਆ। ਮੈਂ ਤੁਹਾਨੂੰ ਦੱਸ ਦੇਵਾਂ ਕਿ ਅੱਜ 32 32 ਸਾਲਾਂ ਤੋਂ ਬਾਅਦ CBI ਨੇ ਉਹ ਵੱਡੇ ਵੱਡੇ